ਮੈਂ ਜਸਪਾਲ ਸਿੰਘ ਸੋਢੀ, ਫੇਜ਼ ਚਾਰ ਮੋਹਾਲੀ ਦਾ ਰਹਿਣ ਵਾਲਾ ਜੀ। ਮੈਂ ਮੈਂ ਅੱਜ ਭਗਵੰਤ ਮਾਨ ਜੀ ਨੇ ਜਿਹੜਾ ਇੱਕ ਇਨੀਸ਼ੀਏਟਿਵ ਲਿਆ ਸੀਗਾ, ਇਲੈਕਸ਼ਨ ਮੈਨੀਫੈਸਟੋ 'ਚ ਕਿਹਾ ਸੀ ਵੀ ਤੁਹਾਨੂੰ ਮੈਂ ਪਾਵਰ 'ਚ ਆਉਣ ਦੇ ਨਾਲ ਹੀ ਛੇ ਸੌ ਯੂਨਿਟ ਫ੍ਰੀ ਯੂਨਿਟ ਦਿੱਤੀ ਜਾਏਗੀ, ਉਹਨਾਂ ਨੇ ਵਾਅਦਾ ਆਉਂਦੇ ਆਪਣਾ ਪੂਰਾ ਕੀਤਾ ਤੇ ਮੈਂ ਇਸ ਉਹਨਾਂ ਦੇ ਫੈਸਲੇ ਤੋਂ ਬਹੁਤ ਖੁਸ਼ ਹਾਂ।
ਪੰਜਾਬ ਸਰਕਾਰ ਨੇ ਛੇ ਸੌ ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, ਨੱਬੇ ਪਰਸੈਂਟ ਘਰਾਂ ਨੂੰ ਉਹਦਾ ਫਾਇਦਾ ਹੋਇਆ। ਸੋ ਅਸੀਂ ਕਰਜ਼ਾ ਲੈ ਕੇ ਨਹੀਂ ਕੋਈ ਕੰਮ ਕਰ ਰਹੇ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ।
ਤੇ ਅੱਗੇ ਸਾਡਾ ਇਹ ਨਾਰਮਲੀ ਬਿੱਲ ਚਾਰ ਪੰਜ ਹਜ਼ਾਰ ਦੇ ਜੋ ਆਉਂਦਾ ਸੀਗਾ, ਅੱਜ ਦੀ ਡੇਟ 'ਚ ਇਹ ਬਿੱਲ ਸਾਡਾ ਜ਼ੀਰੋ ਆ ਰਿਹਾ। ਸਭ ਤੋਂ ਵੱਡੀ ਗੱਲ ਹੈ, ਇਹ ਹਰੇਕ ਵਰਗ ਵਾਸਤੇ ਹੈ, irrespective of any caste, creed and religion. ਇਹ ਸਾਰੇ ਬੰਦਿਆਂ ਨੂੰ ਇਸ ਤੋਂ ਫਾਇਦਾ ਹੋ ਰਿਹਾ ਤੇ ਮੋਰ ਓਵਰ ਇਸ 'ਚ ਬਹੁਤ ਬੰਦੇ ਇਸ 'ਚ ਕਵਰ ਹੋ ਗਿਆ। ਆਲਮੋਸਟ ਤੁਸੀਂ you can say ਅੱਸੀ ਨੱਬੇ ਪਰਸੈਂਟ ਬੰਦੇ ਇਸ ਵਿੱਚ ਆ ਗਏ ਆ। ਬੰਦਾ ਥੋੜ੍ਹੇ ਜਿਹੇ ਆਪਣਾ ਪਲੈਨਿੰਗ ਦੇ ਨਾਲ ਚੱਲੇ ਤੇ ਛੇ ਸੌ ਯੂਨਿਟ ਕਾਫੀ ਸਫੀਸ਼ੀਐਂਟ ਹੁੰਦੇ ਆ। ਬੰਦਾ ਇਹਦੇ 'ਚ ਆਪਣਾ ਚੰਗੀ ਤਰ੍ਹਾਂ ਗੁਜ਼ਾਰਾ ਵੀ ਕਰ ਸਕਦਾ ਤੇ ਨਾਲੇ ਬਿੱਲ ਵੀ ਤੁਹਾਡਾ ਜ਼ੀਰੋ ਆਏਗਾ। ਇੱਕ ਗੱਲ ਇਹਨਾਂ ਨੇ ਹੋਰ ਬੜੀ ਵਧੀਆ ਕੀਤੀ ਹੈ, ਜਿਹੜੇ ਐਜੂਕੇਸ਼ਨ ਖੇਤਰ 'ਚ ਨਾ ਇਹਨਾਂ ਨੇ ਸਕੂਲ ਆਫ ਐਮੀਨੈਂਸ ਸ਼ੁਰੂ ਕੀਤੇ, ਉਹਦੇ ਨਾਲ ਤੁਹਾਡਾ ਦਾ ਐਜੂਕੇਸ਼ਨ ਦਾ ਸਟੈਂਡਰਡ ਕਾਫੀ ਵਧੀਆ ਹੋਇਆ ਅੱਗੇ ਨਾਲੋਂ। ਤੇ ਬਾਕੀ ਜਿਹੜਾ ਕਰਪਸ਼ਨ ਤੇ ਇੱਕ ਉਹਨਾਂ ਨੇ ਨੱਥ ਪਾਈ ਹੈ। ਅੱਗੇ ਰੈਵਨਿਊ ਡਿਪਾਰਟਮੈਂਟ ਦੇ ਵਿੱਚ ਬਹੁਤ ਕਰਪਸ਼ਨ ਚੱਲਦੀ ਸੀਗੀ, ਉਸ ਤੇ ਕਾਫੀ ਹੱਦ ਤੱਕ ਉਹਨਾਂ ਨੇ ਕੰਟਰੋਲ ਕੀਤਾ ਤੇ ਉਹਨਾਂ ਦੇ ਜਿਹੜੇ ਕਰਪਟ ਬੰਦਿਆਂ ਨੂੰ ਸਜ਼ਾਵਾਂ ਵੀ ਦਿੱਤੀਆਂ ਗਈਆਂ। ਤੇ ਮੋਰ ਓਵਰ ਜਿਹੜਾ ਸਭ ਤੋਂ ਵੱਡਾ ਤਾਂ ਜਿਹੜਾ ਸਾਨੂੰ ਇਮੀਡੀਏਟਲੀ ਜੋ ਰਿਲੀਫ ਮਿਲਿਆ ਜੀ, ਉਹ ਛੇ ਸੌ ਯੂਨਿਟ ਜਿਹੜੇ ਸਾਨੂੰ ਫ੍ਰੀ ਮਿਲਿਆ, ਤੇ ਉਹ ਜਿਹੜੇ ਹੁਣ ਅਸੀਂ ਉਹਦੇ ਪੈਸੇ ਸਾਡੇ ਬਚਦੇ, ਆਪਾਂ ਕਿਸੇ ਹੋਰ ਪ੍ਰੋਡਕਟਿਵ ਕੰਮ ਲਈ ਲਗਾ ਸਕਦੇ ਹਾਂ। ਵੰਸ ਅਗੇਨ ਬਹੁਤ ਬਹੁਤ ਧੰਨਵਾਦ ਭਗਵੰਤ ਮਾਨ ਸਰਕਾਰ ਦਾ। ਅਸੀਂ ਐਕਸਪੈਕਟ ਕਰਦੇ ਹਾਂ ਵੀ ਅੱਗੇ ਨੂੰ ਵੀ ਇੱਦਾਂ ਪੰਜਾਬ ਲਈ ਵਧੀਆ ਕੰਮ ਕਰਦੇ ਰਹਿਣਗੇ। Thank you very much.